ਤੇ ਸਾਡਾ ਵੈਲਫੇਅਰ ਸਾਂਝਾ ਕਰਨਾ ਪਊਗਾ, ਸਾਰੇ ਸਹਿਯੋਗ ਨਾਲ ਕਰਨਾ।
ਆ ਤਸਵੀਰਾਂ ਇਸ ਵੇਲੇ ਤੁਸੀਂ ਵੇਖ ਸਕਦੇ ਹੋ ਕਿ ਹੜ੍ਹ ਪੀੜਤਾਂ ਵਾਸਤੇ ਗੱਡੀਆਂ ਤੋਰੀਆਂ ਜਾ ਰਹੀਆਂ ਔਰ ਐਮਐਲਏ ਸਾਹਿਬ ਐਮਐਲਏ ਸਾਹਿਬ ਮੁਹਾਲੀ ਦੇ ਵਿੱਚ ਇਸ ਵੇਲੇ ਪਹੁੰਚੇ ਨੇ ਦੁਸ਼ਹਿਰਾ ਗਰਾਊਂਡ ਵਿੱਚ, ਜਿੱਥੇ ਇੱਥੇ ਇਸ ਵੇਲੇ ਹੜ੍ਹ ਪ੍ਰਭਾਵਿਤ ਲੋਕਾਂ ਵਾਸਤੇ ਸਮੱਗਰੀ ਦੀਆਂ ਗੱਡੀਆਂ ਤੋਰੀਆਂ ਗਈਆਂ ਨੇ। ਗੱਲਬਾਤ ਕਰਦੇ ਆ ਐਮਐਲਏ ਸਾਹਿਬ ਨਾਲ ਔਰ ਕਿੰਨੀਆਂ ਗੱਡੀਆਂ ਪਹਿਲਾਂ ਤੋਰੀਆਂ ਗਈਆਂ ਨੇ ਤੇ ਕਿੰਨੀਆਂ ਗੱਡੀਆਂ ਹੁਣ ਜਾ ਰਹੀਆਂ ਨੇ ਔਰ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਸਰਕਾਰ।
ਮੈਡੀਕਲ ਮੈਡੀਕਲ ਝੰਡੀ ਆ ਰਹੀ ਹੈ ਜੀ। ਜੀ ਬੈਠ ਲੈ ਲਓ, ਬਾਈਟ ਲੈ ਲਓ।
ਬਾਈਟ ਕਰ ਲਓ। ਥੋੜਾ ਪਿੱਛੇ ਆ ਜਾਓ, ਖੁੱਲੇ ਤੇ ਜ਼ਿਆਦਾ ਤੁਹਾਨੂੰ ਸ਼ਾਰਟ ਆ ਜਾਊ।
ਇੱਕ ਜੈਕਾਰਾ ਲਾ ਦਿਓ ਜੀ।
ਬੋਲੇ ਸੋ ਨਿਹਾਲ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਭਗਵੰਤ ਸਿੰਘ ਮਾਨ ਜਿੰਦਾਬਾਦ, ਐਮਐਲਏ ਕੁਲਵੰਤ ਸਿੰਘ ਮੁਹਾਲੀ ਜਿੰਦਾਬਾਦ, ਐਮਐਲਏ ਕੁਲਵੰਤ ਸਿੰਘ ਮੁਹਾਲੀ ਜਿੰਦਾਬਾਦ। ਬੋਲੇ ਸੋ ਨਿਹਾਲ।
ਉਹ ਅੱਜ ਤਾਂ ਅਸੀਂ ਇਹ ਹੈ ਬਈ ਅਹ, ਦੋ ਅਸੀਂ ਇਹ ਗੱਡੀਆਂ ਭੇਜਣ ਜਾ ਰਹੇ ਹਾਂ ਹੜ੍ਹ ਪੀੜਤ ਅਹ, ਲੋਕਾਂ ਦੇ ਵਾਸਤੇ। ਤੁਹਾਨੂੰ ਪਤਾ ਹੀ ਹੈ ਪਿਛਲੇ ਦਿਨੀ ਬਹੁਤ ਵੱਡੇ ਹੜ੍ਹ ਨੇ ਜਿਹੜੇ ਪੰਜਾਬ 'ਚ ਆਏ ਤੇ ਜਿਨ੍ਹਾਂ ਨੇ ਬੜੀ ਵੱਡੀ ਜਿਹੜੀ ਤਬਾਹੀ ਆ ਉਹ ਮਚਾਈ ਹੈ। ਔਰ ਤੁਸੀਂ ਦੇਖਿਆ ਵੀ ਹੋਊਗਾ ਪਿਛਲੇ ਦੋ ਦਿਨ ਤੋਂ ਸਪੈਸ਼ਲ ਸਾਡੀ ਸਰਕਾਰ ਨੇ, ਆਮ ਆਦਮੀ ਪਾਰਟੀ ਸਰਕਾਰ ਨੇ ਸੈਸ਼ਨ ਵੀ ਬੁਲਾਇਆ ਲੋਕਾਂ ਨੂੰ ਰਾਹਤ ਦੇਣ ਵਾਸਤੇ ਔਰ ਅਹ, ਰਾਹਤ ਦਿੱਤੀ ਵੀ ਆ ਔਰ ਲੋਕ ਵੀ ਸਾਰੇ ਲੱਗੇ ਹੋਏ ਨੇ। ਔਰ ਤੁਸੀਂ ਦੇਖਿਆ ਹੋਊਗਾ ਬਈ ਅਹ, ਮਤਲਬ ਹਰ ਜਗ੍ਹਾ ਦੇ ਉੱਤੇ ਰਸਦ ਜਾ ਰਹੀ ਆ, ਪਸ਼ੂ ਧਨ ਦੇ ਲਈ ਖੁਰਾਕਾਂ ਜਾ ਰਹੀਆਂ ਨੇ, ਹੋਰ ਬਹੁਤ ਕੁਝ ਜਾ ਰਿਹਾ ਹੈ। ਅਸੀਂ ਵੀ ਪਹਿਲਾਂ ਮੈਡੀਸਨ ਭੇਜੀਆਂ ਸੀ ਤੇ ਨਾਲ ਐਂਬੂਲੈਂਸ ਭੇਜੀਆਂ ਸੀ। ਅੱਜ ਵੀ ਦੋ ਗੱਡੀਆਂ ਜਾ ਰਹੀਆਂ ਨੇ ਜਿਹੜੀਆਂ ਉਹ ਸਟੇਸ਼ਨਰੀ ਦੀਆਂ ਜਾ ਰਹੀਆਂ ਨੇ ਬੱਚਿਆਂ ਵਾਸਤੇ, ਸਕੂਲਾਂ ਵਾਸਤੇ, ਕਿਉਂਕਿ ਉੱਥੇ ਸਟੇਸ਼ਨਰੀ ਦੀ ਬੜੀ ਕਮੀ ਆ। ਅਸੀਂ ਉੱਥੇ ਦੀ ਐਡਮਿਨਿਸਟ੍ਰੇਸ਼ਨ ਦੇ ਨਾਲ ਮਿਲ ਕੇ ਜੋ ਉਹਨਾਂ ਨੂੰ ਚਾਹੀਦਾ ਹੁੰਦਾ ਉਹ ਉਹਨਾਂ ਤੋਂ ਪੁੱਛ ਕੇ ਉਹ ਅਸੀਂ ਪ੍ਰਬੰਧ ਕਰਕੇ ਭੇਜਦੇ ਹਾਂ। ਸਟੇਸ਼ਨਰੀ ਭੇਜ ਰਹੇ ਹਾਂ ਤੇ ਪੰਜ ਸੌ ਅਸੀਂ ਹਾਈਜੈਨਿਕ ਜਿਹੜੀਆਂ ਮੈਡੀਸਨ ਕਿਟਸ ਨੇ ਜਿਹੜੀਆਂ ਉਹ ਭੇਜ ਰਹੇ ਹਾਂ ਤੇ ਹੋਰ ਵੀ ਲਗਾਤਾਰ ਇਹ ਸਮਾਨ ਆ ਜਿਹੜਾ ਅ, ਭੇਜਿਆ ਜਾ ਰਿਹਾ ਹੈ। ਜਿੱਦਾਂ ਜਿੱਦਾਂ ਜ਼ਰੂਰਤ ਉੱਥੋਂ ਆਉਂਦੀ ਆ, ਜਿੱਦਾਂ ਜਿੱਦਾਂ ਡਿਮਾਂਡ ਆ ਐਡਮਿਨਿਸਟ੍ਰੇਸ਼ਨ ਤੋਂ ਆਉਂਦੀ ਆ, ਉੱਦਾਂ ਉੱਦਾਂ ਅਸੀਂ ਪ੍ਰਬੰਧ ਕਰਕੇ ਭੇਜਦੇ ਹਾਂ।
ਦੁਸ਼ਹਿਰੇ ਨੂੰ ਲੈ ਕੇ ਕੀ ਕਹਿਣਾ ਚਾਹੋਗੇ ਜੀ? ਅਕਸਰ ਤਿੰਨ ਪੁਤਲੇ ਫੂਕੇ ਜਾਂਦੇ, ਚੌਥਾ ਪੁਤਲਾ ਜਿਹੜਾ ਹੈਗਾ।
ਤੇ ਗਿਆ, ਕੀ ਕਹਿਣਾ?
ਦੇਖੋ, ਗੱਲ ਇਹ ਹੈ ਵੀ ਇਹ ਜਿਹੜੇ ਤਿਉਹਾਰ ਨੇ, ਇਹ ਹਮੇਸ਼ਾ ਸਾਨੂੰ ਇਹੀ ਮੈਸੇਜ ਦਿੰਦੇ ਨੇ ਵੀ ਚੰਗੇ ਕੰਮ ਕਰੋ, ਤੇ ਜਿਹੜਾ ਮਾੜਾ ਕੰਮ ਕਰੂਗਾ ਉਹਦਾ ਹਸ਼ਰ ਮਾੜਾ ਹੋਊਗਾ, ਤੇ ਜਿਹੜਾ ਚੰਗੇ ਕੰਮ ਕਰੂਗਾ ਉਹਦਾ ਹਸ਼ਰ ਆ ਉਹ ਚੰਗਾ ਹੋਊਗਾ। ਅੱਜ ਵੀ ਲੋਕ ਇੱਦਾਂ ਦੇ ਨੇ ਜਿਹੜੇ ਰਾਵਣ ਦਾ ਰੋਲ ਅਦਾ ਕਰ ਰਹੇ ਨੇ। ਅੱਜ ਵੀ ਰਾਮ ਮੰਗਣ ਲੋਕ ਨੇ ਇੱਥੇ ਜਿਹੜੇ ਲੋਕਾਂ ਦੀ ਸੇਵਾ ਕਰ ਰਹੇ ਨੇ। ਲੋ ਹਰ ਤਰ੍ਹਾਂ ਦੇ ਲੋਕ ਨੇ। ਜਿਹੜੇ ਗਲਤ ਕੰਮ ਕਰਦੇ ਆ, ਉਹਨਾਂ ਨੂੰ ਗਲਤ ਕੰਮਾਂ ਤੋਂ ਮੋੜਨ ਵਾਸਤੇ ਜਿਹੜੇ ਇਹ ਤਿਉਹਾਰ ਨੇ ਬਣਾਏ ਗਏ ਨੇ, ਤਾਂ ਕਿ ਉਹਨਾਂ ਨੂੰ ਸਹੀ ਤਰੀਕੇ ਨਾਲ ਸਮਝਾਇਆ ਜਾ ਸਕੇ ਵੀ ਆਪਾਂ ਨੇ ਲੋਕਾਂ ਦੇ ਵਿੱਚ ਰਹਿ ਕੇ ਲੋਕਾਂ ਦੀ ਸੇਵਾ ਕਰਨੀ, ਨਾ ਕਿ ਸਿਰਫ ਆਪਣਾ ਪੇਟ ਪਾਲਣਾ ਜਾਂ ਆਪਣਾ ਪਰਿਵਾਰ ਪਾਲਣਾ।
ਤੁਸੀਂ ਪਹਿਲ ਕੀਤੀ ਹੈ, ਤਿੰਨ ਪੁਤਲੇ ਹੁੰਦੇ ਨੇ, ਰਾਵਣ, ਮੇਘਨਾਥ, ਕੁੰਭਕਰਨ, ਚੌਥਾ ਪੁਤਲਾ ਤੁਸੀਂ ਸਾੜ ਰਹੇ ਹੋ, ਉਹਦੇ ਬਾਰੇ ਦੱਸੋ ਜੀ।
ਨਹੀਂ, ਮੇਰੀ ਬੇਨਤੀ ਹੈ ਵੀ ਇਹ ਤਾਂ ਦੇਖੋ, ਜਿਹੜੀ ਦੁਸਹਿਰਾ ਸਮੇ- ਕਮੇਟੀ ਬਣੀ ਹੋਈ ਆ, ਇਹ ਸਾਰਾ ਇਹਨਾਂ ਦਾ ਪ੍ਰਬੰਧ ਕੀਤਾ ਹੋਇਆ, ਤੇ ਤਿੰਨ ਪੁਤਲੇ ਤਾਂ ਮੈਨੂੰ ਇਹ ਲੱਗਦਾ ਇਹਨਾਂ ਦੇ ਦੱਸਣ ਦੇ ਮੁਤਾਬਕ ਵੀ ਸੜਦੇ ਨੇ ਹਰ ਵਾਰੀ। ਇੱਕ ਚੌਥਾ ਪੁਤਲਾ ਜਿਹੜਾ ਉਹ ਹੈ ਕਰਪਸ਼ਨ ਦਾ। ਹੁਣ ਮਤਲਬ ਕਰਪਸ਼ਨ ਦਾ ਜਿਹੜੀ ਪੰਜਾਬ ਦੇ ਵਿੱਚ ਬਹੁਤ ਸਾਰਾ ਕੰਟਰੋਲ ਆ ਜਿਹੜਾ ਕਰ ਲਿਆ ਗਿਆ। ਤੁਹਾਨੂੰ ਪਤਾ ਹੀ ਆ, ਸਾਰੇ ਅਹ, ਪੰਜਾਬ ਦੇ ਵਿੱਚ ਜਦੋਂ ਦੀ ਆਮ ਆਦਮੀ ਪਾਰਟੀ ਸਰਕਾਰ ਬਣੀ ਆ, ਭ੍ਰਿਸ਼ਟਾਚਾਰ ਦੇ ਪਿੱਛੇ ਪਏ ਹੋਏ ਆ, ਔਰ ਬਹੁਤ ਜਲਦ ਇਹਦੇ ਤੇ ਸੌ ਪਰਸੈਂਟ ਕੰਟਰੋਲ ਆ ਜਿਹੜਾ ਉਹ ਕਰ ਲਿਆ ਜਾਊਗਾ। ਮੈਨੂੰ ਲੱਗਦਾ ਵੀ ਹੁਣ ਇਹਦੇ ਫੂਕਣ ਦੀ ਲੋੜ ਪੈਣੀ ਨਹੀਂ ਹੈਗੀ।
ਸਰ, ਨਸ਼ੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਇਹਨੂੰ ਨਸ਼ਿਆਂ ਦਾ ਤੁਹਾਨੂੰ ਪਤਾ ਵੀ ਲਗਾਤਾਰ ਮੁਹਿੰਮ ਚੱਲ ਰਹੀ ਆ, ਔਰ ਨਸ਼ੇ ਅਹ, ਪੰਜਾਬ ਦੇ ਵਿੱਚ ਹੁਣ ਨਾ ਮਾਤਰ ਜਿਹੜੇ ਰਹਿ ਗਏ ਨੇ, ਔਰ ਉਹ ਵੀ ਬੜੀ ਜਲਦੀ ਹੈ ਜਿਹੜਾ ਅਹ, ਉਹਨਾਂ ਨੂੰ ਵੀ ਕੰਟਰੋਲ ਕਰ ਲਿਆ ਜਾਊਗਾ। ਪਰ ਮੇਰੀ ਇੱਕ ਬੇਨਤੀ ਹੈ ਲੋਕਾਂ ਨੂੰ ਵੀ ਨਸ਼ੇ ਸਰਕਾਰਾਂ ਇੱਕ ਵਾਰੀ ਖਤਮ ਕਰ ਦੇਣਗੀਆਂ, ਜਦ ਤੱਕ ਲੋਕ ਇਸ ਕੰਮ ਦੇ ਵਿੱਚ ਨਹੀਂ ਆਉਂਦੇ, ਲੋਕ ਨਹੀਂ ਇਹ ਅਹ, ਮਤਲਬ ਸੋਚ ਸੋਚਦੇ ਵੀ ਅਸੀਂ ਇਹ ਨਸ਼ੇ ਵੜਨ ਨਹੀਂ ਦੇਣੇ, ਪਿੰਡਾਂ 'ਚ ਨਹੀਂ ਵੜਨ ਦੇਣੇ, ਆਂਢ ਗੁਆਂਢ 'ਚ ਨਹੀਂ ਵੜਨ ਦੇਣੇ, ਉਦੋਂ ਤੱਕ ਇਹ ਗੱਲ ਬਣਨੀ ਨਹੀਂ ਹੈਗੀ। ਸੋ ਲੋਕਾਂ ਦੇ ਸਹਿਯੋਗ ਦੀ ਜ਼ਰੂਰਤ ਆ।
ਲੋਕਾਂ ਤੋਂ ਕਿਹੜਾ ਸਹਿਯੋਗ ਮੰਗਦੇ?
ਲੋਕ, ਅਸੀਂ ਤਾਂ ਹਰ ਜਗ੍ਹਾ ਤੇ ਜਾ ਕੇ ਇਹ ਕਹਿੰਦੇ ਲੋਕਾਂ ਨੂੰ ਵੀ ਲੋਕ ਵੀ ਜਿਹੜੇ ਵੀ ਨਸ਼ਾ ਵੇਚਦੇ ਨੇ, ਉਹਨਾਂ ਨੂੰ ਪਿੰਡਾਂ 'ਚ ਨਾ ਵੜਨ ਦਿਓ। ਜੇ ਪਿੰਡਾਂ 'ਚ ਕੋਈ ਵੜਦਾ, ਧੱਕਾ ਕਰਦਾ, ਸਾਨੂੰ ਦੱਸੋ, ਕਿਹੜਾ ਵੇਚਣ ਆਉਂਦਾ, ਟਾਈਮ ਦੱਸੋ, ਅਸੀਂ ਉਹਨਾਂ ਨੂੰ ਪੁਲਿਸ ਕਾਰਵਾਈ ਜਿਹੜੀ ਕਰਕੇ ਉਹਨਾਂ ਨੂੰ ਚੱਕਣਗੇ ਤੇ ਨਸ਼ੇ ਆ ਜਿਹੜੇ ਇਹ ਬੰਦ ਕਰਾਉਣਗੇ।
ਸਰ, ਜਿਹੜੇ ਹੜ੍ਹ ਪੀੜਤਾਂ ਵਾਲਾ ਜਿਹੜਾ ਤੁਸੀਂ ਕਹਿ ਰਹੇ ਹੋ, ਬਹੁਤ ਲੋੜ ਹੈ, ਜਿਵੇਂ ਸ਼ੂਗਰ ਦੇ ਮਰੀਜ਼ ਨੇ, ਜਿਵੇਂ ਇਨਸੂਲਿਨਸ ਨੇ, ਜਿਵੇਂ ਬਲੱਡ ਪ੍ਰੈਸ਼ਰ ਦੀਆਂ ਦਵਾਈਆਂ ਨੇ, ਔਰ ਜਿਹੜੇ ਕ੍ਰੋਨਿਕ ਕੇਸਿਸ ਨੇ, ਉਹ ਦਵਾਈਆਂ ਉਹਨਾਂ ਨੂੰ ਨਹੀਂ ਮਿਲ ਰਹੀਆਂ ਉੱਥੇ ਜਿਹੜੇ ਮਰੀਜ਼ ਅੰਦਰ ਬੈਠੇ, ਉਹਨਾਂ ਵਾਸਤੇ ਵੀ ਕੁਝ ਕਰ ਰਹੇ ਹੋ?
ਅਸੀਂ ਦੇਖਦੇ ਹਾਂ, ਹੁਣ ਤੁਸੀਂ ਮੇਰੇ ਗੱਲ ਦੇ ਧਿਆਨ 'ਚ ਲੈ ਕੇ ਆਂਦੀ ਹੈ, ਕੋਈ ਇਦਾਂ ਦੀ ਗੱਲ ਹੋਊਗੀ, ਅਸੀਂ ਉੱਥੋਂ ਦੇ ਜਿਹੜੇ ਨੋਡਲ ਅਫਸਰ ਨੇ ਉਹਨਾਂ ਨਾਲ ਪੁੱਛ ਕੇ ਜੇ ਕੋਈ ਇਦਾਂ ਦੀ ਜ਼ਰੂਰਤ ਹੋਈ ਤਾਂ ਅਸੀਂ ਉਹ ਪੂਰੀ ਕਰ ਦਿਆਂਗੇ।
ਜਿਹੜਾ ਇਹ ਸਾਡੇ ਕਲੱਬ ਦਾ ਦੂਜਾ ਦੁਸਹਿਰਾ, ਪਹਿਲਾ ਦੁਸਹਿਰਾ ਸਾਡਾ ਫੁੱਲ ਕਾਮਯਾਬ ਹੋਇਆ ਸੀ ਤੇ ਦੂਜਾ ਦੁਸਹਿਰਾ ਵੀ ਸਾਨੂੰ ਪੂਰੀ ਉਮੀਦ ਆ ਵੀ ਤੁਹਾਡੇ ਸਹਿਯੋਗ ਦੇ ਨਾਲ ਪੂਰਾ ਕਾਮਯਾਬ ਹੋਇਆ। ਤੇ ਬਾਕੀ ਰਹੀ ਬੁੱਤਾਂ ਦੀ ਗੱਲ, ਜਿਹੜਾ ਰਾਵਣ ਦਾ ਬੁੱਤ ਆ, ਇਹ ਚਾਰ ਬੁੱਤ ਬਣਾਏ ਆ ਅਸੀਂ। ਜਿਹੜਾ ਰਾਵਣ ਦਾ ਬੁੱਤ ਆ ਉਹ ਸੌ ਫੁੱਟ ਤੇ ਤਕਰੀਬਨ ਉੱਪਰ ਹੋਇਆ ਜੀ, ਤੇ ਬਾਕੀ ਦੋ ਕੁੰਭਕਰਨ ਤੇ ਮੇਘਨਾਥ ਦੇ ਪਝੱਤਰ ਪਝੱਤਰ ਫੁੱਟ ਦੇ ਲਗਭਗ ਨੇ, ਉੱਪਰ ਹੀ ਨੇ ਮੇਰਾ ਖਿਆਲ ਆ। ਤੇ ਇੱਕ ਆ ਜਿਹੜਾ ਨਸ਼ੇ ਦਾ ਤੇ ਰਿਸ਼ਵਤਖੋਰ ਦਾ, ਉਹ ਪੰਜਾਹ ਫੁੱਟ ਦਾ ਬਣਾਇਆ ਬੁੱਤ ਸੀ। ਤੇ ਇਹ ਚਾਰੇ ਬੁੱਤਾਂ ਨੂੰ ਅਸੀਂ ਬਹੁਤ ਵਧੀਆ ਤਰੀਕੇ ਦੇ ਨਾਲ, ਮਿਹਨਤ ਦੇ ਨਾਲ, ਸਾਨੂੰ ਇੱਕ ਮਹੀਨਾ ਹੋ ਗਿਆ ਲੱਗਿਆ ਨੂੰ, ਨਾਲ ਉਹਨਾਂ ਦੇ ਜਿਹੜੇ ਅਸੀਂ ਤਿਆਰ ਕੀਤੇ ਨੇ। ਤੇ ਦੋ ਤਰੀਕ ਨੂੰ ਜੋ ਦੁਸਹਿਰੇ ਦਾ ਮੇਲਾ ਹੈ ਜਾਂ ਬਦੀ ਜਾਂ ਨੇਕੀ ਦਾ ਦਿਨ ਆ, ਤੇ ਉਸ ਦਿਨ ਅਸੀਂ ਇਹਨਾਂ ਨੂੰ
ਕਿਹੜੀਆਂ ਕਿਹੜੀਆਂ ਰਾਮਲੀਲਾਵਾਂ ਆ ਰਹੀਆਂ ਜੀ ਇੱਥੇ?
ਸਾਡੇ ਕੋਲ ਜਿਹੜਾ ਰਾਮਲੀਲਾ ਅਮ, ਝਾਕੀਆਂ ਜੀ, ਝਾਂਕੀਆਂ ਤਾਂ ਪੂਰਾ ਜੀ ਮ, ਮੇਰਾ ਖਿਆਲ ਵੀ ਦਿੱਲੀ ਤੋਂ ਆ ਰਹੀਆਂ ਨੇ।
ਝਾਂਕੀਆਂ।
ਮੈਂ ਦੱਸ ਨਹੀਂ ਝਾਕਿਆ।
ਇਹਨਾਂ ਦਿੱਲੀ ਤੋਂ ਆ ਰਹੀਆਂ ਨੇ ਤੇ ਰਾਜਸਥਾਨ ਤੋਂ ਜੀ।
ਅੱਛਾ, ਇਹਦੇ ਨਾਲ ਆਤਸ਼- ਆਤਸ਼ਬਾਜ਼ੀ ਦਾ ਵੀ ਕੋਈ ਹੈ ਕੋਈ ਪ੍ਰੋਗਰਾਮ ਇਹਦੇ ਵਿੱਚ?
ਹਾਂਜੀ।
ਬੁੱਤ
ਬਾਜੀ ਦਾ ਦੇਖੋ ਬੁੱਤਾਂ ਦੇ ਵਿੱਚ ਤਾਂ ਹੁੰਦਾ ਹੀ ਹੈ, ਪਰ ਉਹ ਤੋਂ ਬਾਅਦ ਵੀ ਬਹੁਤ ਚੰਗੇ ਤਰੀਕੇ ਜਾਣੀ ਵਧੀਆ ਜਾਣੀ ਆਤਸ਼ਬਾਜ਼ੀ ਦਾ ਅਸੀਂ ਪ੍ਰੋਗਰਾਮ ਕੀਤਾ ਹੈ। ਉਹ ਬਾਅਦ ਚ ਫਿਰ ਉਸ ਵਕਤ ਨੂੰ ਪਤਾ ਲੱਗੂਗਾ ਜਦੋਂ ਚਲਾਈ ਕੀਤਾ ਜਾਊਗਾ।
ਠੀਕ ਠੀਕ ਹੈ, ਠੀਕ ਹੈ।